ਦੇਖੋ, ਅਸੀਂ ਅੱਜ ਆਪਣੇ ਰਾਮਲੀਲਾ ਕ- ਕਮੇਟੀ ਹੈ ਕੁਰਾਲੀ ਵੱਲੋਂ ਸਾਨੂੰ ਸੱਦਾ ਪੱਤਰ ਸੀ, ਸੋ ਅਸੀਂ ਇੱਥੇ ਆਏ ਹਾਂ। ਅੱਜ ਦੇ ਯੁੱਗ 'ਚ ਲੋੜ ਹੈ ਅ, ਤ੍ਰੇਤੇ ਯੁੱਗ ਦੇ ਭਗਵਾਨ ਸ਼੍ਰੀ ਰਾਮ ਜੀ ਦੇ ਅ, ਸਿੱਖਿਆਵਾਂ 'ਤੇ ਚੱਲਣ ਦੀ। ਅੱਜ ਜਦੋਂ ਕਲਯੁੱਗ ਦੇ ਵਿੱਚ ਸਾਨੂੰ ਅ, ਸਾਡੇ ਜਿਹੜੀ ਨੌਜਵਾਨ ਪੀੜ੍ਹੀ ਹੈ, ਇਹ ਲੋੜ ਹੈ ਉਹਨਾਂ ਦੀ ਸਿੱਖਿਆਵਾਂ ਜਿਹੜੀਆਂ ਕਿ ਤਿਆਗ ਦੀ ਭਾਵਨਾ ਰੱਖਣੀ ਅਤੇ ਮਾਂ ਬਾਪ ਦਾ ਸਤਿਕਾਰ ਕਰਨਾ, ਭਰਾਵਾਂ ਦਾ ਪਿਆਰ। ਸੋ ਇਹ ਉਹਨਾਂ ਦੀਆਂ ਸਿੱਖਿਆਵਾਂ ਦੀ ਮੈਂ ਸਮਝਦਾ ਵੀ ਅੱਜ ਦੇ ਸਮੇਂ 'ਚ ਬਹੁਤ ਜ਼ਿਆਦਾ ਲੋੜ ਹੈ। ਸੋ ਅੱਜ ਦੇਖੋ, ਸਦੀਆਂ ਤੋਂ ਚੱਲੀ ਆ ਰਹੀ ਰਾਮਲੀਲਾ ਦੀ ਜਿਹੜੀ ਪ੍ਰਥਾ ਹੈ, ਅੱਜ ਵੀ ਜਿਹੜੀ ਕਿੰਨੀ ਵੱਡੀ ਗਿਣਤੀ 'ਚ ਲੋਕ ਦੇਖ ਰਹੇ ਨੇ, ਜਦ ਕਿ ਟੈਕਨੋਲੋਜੀ ਦਾ ਜ਼ਮਾਨਾ ਹੈ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਪਰ ਫਿਰ ਵੀ ਇੱਕ ਉਤਸ਼ਾਹ ਹੈ ਲੋਕਾਂ 'ਚ। ਸੋ ਮੈਂ ਸਮਝਦਾ ਵੀ ਇਹ ਰਾਮਲੀਲਾ ਕਮੇਟੀ ਦਾ ਬਹੁਤ ਵੱਡਾ ਉਪਰਾਲਾ ਹੈ ਵੀ ਆਪਣੀ ਨਵੀਂ ਜਨਰੇਸ਼ਨ ਨੂੰ ਆਪਣੇ ਵਿਰਸੇ ਨਾਲ ਜੋੜਨਾ, ਆਪਣੇ ਇਤਿਹਾਸ ਨਾਲ ਜੋੜਨਾ, ਕਿਉਂਕਿ ਜੋ ਕੌਮਾਂ ਇਤਿਹਾਸ ਅਤੇ ਵਿਰਸੇ ਨਾਲ ਜੁੜੀਆਂ ਰਹਿੰਦੀਆਂ ਨੇ, ਉਹ ਹਮੇਸ਼ਾ ਤਰੱਕੀ ਕਰਦੀਆਂ ਨੇ।
ਅ, ਜਿੱਥੇ ਸਮਾਜ ਨੂੰ ਅ, ਸੇਧ ਲੈਣ ਦੀ ਲੋੜ ਹੈ, ਕਿਤੇ ਨਾ ਕਿਤੇ ਰਾਜਨੀਤਿਕ ਲੋਕਾਂ ਨੂੰ ਵੀ ਲੋੜ ਹੈ ਜੀ ਸ- ਸ- ਸੇਧ ਲੈਣ।
ਹਾਂ ਬਿਲਕੁਲ ਜੀ, ਰਾਜਨੀਤਿਕ ਲੋਕਾਂ ਨੂੰ ਤਾਂ ਸਭ ਤੋਂ ਵੱਡੀ ਲੋੜ ਹੈ ਜੀ। ਜਿਨ੍ਹਾਂ ਲੋਕਾਂ ਨੇ ਸੇਧ ਦੇਣੀ ਹੈ ਗਾਹਾਂ, ਜੋ ਇੱਕ ਲੋਕ ਜਿਨ੍ਹਾਂ ਨੂੰ ਆਪਣਾ ਨੇਤਾ ਮੰਨਦੇ ਨੇ, ਮੈਂ ਸਮਝਦਾ ਉਹਨਾਂ ਨੂੰ ਤਾਂ ਹੋਰ ਵੀ ਜ਼ਿਆਦਾ ਲੋੜ ਹੈ।
ਜੀ।
ਸੋ ਉਹਨਾਂ ਨੂੰ ਤਾਂ ਬਹੁਤ ਜ਼ਿਆਦਾ ਲੋੜ ਹੈ ਰਾਜਨੀਤਿਕ ਲੋਕਾਂ ਨੂੰ, ਤਾਂ ਕਿ ਉਹ ਵੀ ਆਪਣਾ ਕੋਈ ਤਿਆਗ ਦੀ ਭਾਵਨਾ ਰੱਖਣ।
ਤੁਹਾਨੂੰ ਲੱਗਦਾ ਨਹੀਂ ਵੀ ਜਿਹੜਾ ਜਿਹੜਾ ਕੰਮ ਮੌਜੂਦਾ ਸਰਕਾਰ ਨੂੰ ਕਰਨਾ ਚਾਹੀਦਾ ਸੀ ਕਿ ਤੁਸੀਂ ਕਰ ਰਹੇ ਹੋ ਰੋਡ ਬਣਾਉਣ ਦਾ, ਇਹ ਰਾਮਲੀਲਾ ਸਿੱਖਣਾ ਚਾਹੀਦਾ ਵੀ ਆਪਣੀ ਜਿਹੜੀ ਪਬਲਿਕ ਆ ਉਹਨੂੰ ਕਿਵੇਂ ਖੁਸ਼ ਰੱਖਣਾ ਚਾਹੀਦਾ?
ਨਹੀਂ ਬਿਲਕੁਲ ਜੀ, ਰਾਜਾ ਤਾਂ ਦੇਖੋ ਉਹ ਰਾਜੇ ਹੋਏ ਨੇ ਜਿਹੜੇ ਕਿ ਜਿਨ੍ਹਾਂ ਨੇ ਧਰਮ ਦਾ ਰਾਜ ਚਲਾਇਆ ਅਤੇ ਲੋਕਾਂ ਦੀ ਸੇਵਾ ਕੀਤੀ।
ਜੀ।
ਲੇਕਿਨ ਅੱਜ ਦੀ ਰਾਜਨੀਤੀ ਇਸ ਤਰ੍ਹਾਂ ਦੀ ਹੋ ਗਈ ਹੈ ਵੀ ਅ, ਸੇਵਾ ਘੱਟ ਹੈ ਅਤੇ ਮੇਵਾ ਜ਼ਿਆਦਾ ਹੈ। ਸੋ ਆਪਣੀ ਆਪਣੀ ਡਿਵੈਲਪਮੈਂਟ ਜ਼ਿਆਦਾ ਅਤੇ ਪਬਲਿਕ ਦੀ ਘੱਟ ਹੈ। ਸੋ ਮੈਂ ਤਾਂ ਸਮਝਦਾ ਵੀ ਠੀਕ ਹੈ, ਜ਼ਰੂਰ ਆਪਣਾ ਇਹਨਾਂ ਰਾਮਲੀਲਾ ਤੋਂ ਸੇਧ ਲੈਣੀ ਚਾਹੀਦੀ ਵੀ ਇਹਨਾਂ ਚੀਜ਼ਾਂ ਦਾ ਤਿਆਗ ਲੀਡਰ ਵੀ ਕਰਨ, ਜਿੱਥੇ ਅਸੀਂ ਪਬਲਿਕ ਨੂੰ ਕਹਿੰਦੇ ਅਤੇ ਲੀਡਰ ਵੀ ਕਰਨ।
ਜੀ।